ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਮੇਰੇ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਭਾਈਕੇ ਲੱਧੂ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਜਿਹੜੀ ਇਹਨੂੰ ਲੱਗਦੀ ਪੱਟੀ। ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਨੂੰ ਮੇਰੇ ਜਰੂ- ਵੀਰ ਜਰੂਰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਤੇ ਲੈ ਕੇ ਜਾਇਓ। ਕੁਛ ਪਸ਼ੂ ਵਿੱਚੋਂ ਗੱਭਣ ਆ, ਕੁਛ ਤਾਜ਼ੇ ਸੂਏ ਬਿਲਕੁਲ ਗਿੱਲਾ ਨਾੜੂ, ਕੁਛ ਤੋਕੜ ਗੱਭਣ, ਸਾਰੇ ਤਰ੍ਹਾਂ ਦੇ ਪਸ਼ੂ ਹੈਗੇ ਆ। ਬੇਨਤੀ ਕਰਦੇ ਆ ਨਰਖ ਪਰਖ ਜ਼ਰੂਰ ਕਰਿਓ। ਆਓ ਕਰੀਏ ਵੀਰ ਨਾਲ ਗੱਲ ਤੇ ਲਈਏ ਡਿਟੇਲ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਵਧੀਆ, ਤੁਸੀਂ ਸੁਣਾਓ ਜਨਾਬ?
ਵਧੀਆ ਕਾਰੋਬਾਰ ਚੱਲਦਾ?
ਵਧੀਆ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਾਮ ਜੀ?
ਗੋਪੀ ਵੀਰ ਜੀ।
ਗੁਰਪ੍ਰੀਤ ਸਿੰਘ।
ਹਾਂਜੀ, ਗੁਰਪ੍ਰੀਤ ਸਿੰਘ।
ਪਿੰਡ?
ਭਾਈ ਲੱਧੂ ਜੀ।
ਜ਼ਿਲ੍ਹਾ?
ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਤੇ ਤਹਿਸੀਲ ਪੱਟੀ। Mobile number?
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਹੈ ਜੀ।
ਹਾਂਜੀ।
ਤੇ ਲਈਏ ਡਿਟੇਲ, ਹਨੇਰਾ ਹੰਡਿਆ। ਤੇ ਇਹ ਕਿੰਨਵਾਂ ਸੂਆ ਸੂਈ ਮੱਝ?
ਇਹ ਤੀਜੇ ਸੂਈ ਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਕੋਈ ਬੌਲਾ ਚੋਇਆ ਚਾਇਆ ਏ ਇਹਦੇ ਥੱਲੇ?
ਇਹ ਸਵੇਰੇ ਢਾਈ ਤੋਂ ਤਿੰਨ ਕਿਲੋ ਚੋਇਆ, ਛੇ ਕੁ ਵਜੇ ਦਿਨੇ ਸੂਈ, ਕੱਟੀ ਆ ਗਈ ਹੈ ਜੀ।
ਤੇ ਮਗਰ ਕੀ ਆ ਗਿਆ? ਕੱਟੀ ਬੜੀ ਪਿਆਰੀ ਹਨਾ, ਕਿਆ ਕਮਾਲ ਆ।
ਕੱਟੀ, ਹਾਂਜੀ, ਕੱਟੀ ਬੜੀ ਪਿਆਰੀ ਹੈ, ਜੈਡ ਬਲੈਕ।
ਥਾਨ ਬੜੇ ਸੋਹਣੇ ਕਮਾਲ ਦੇ ਬਣਾਈ ਬੈਠੀ, ਵੇਖ ਕਿੱਡੀ ਵਿਰਲਾ।
ਹਾਂਜੀ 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 ਹਾਂਜੀ
ਤੇ ਨੀਲੀ ਰਾਵੀ ਦੇ ਵਿੱਚ ਸੱਜਣੋ ਜਿਹੜਾ ਇਹ ਪੱਖ ਰੱਖਦੀ ਆ ਮੱਝ, ਸੂਆ ਤੀਜਾ ਹੋਊ।
ਹਾਂਜੀ ਹਾਂਜੀ। ਦੋ ਥਣ ਗੁਲਾਬੀ।
ਵੇਖੋ ਕਿਆ ਬਾਤਾਂ, ਥਾਨ ਵੇਖੋ ਕੱਲਾ ਕੱਲਾ ਪੂਣੀਆਂ ਘੂਲਾਈ ਬੈਠੀ ਆ।
ਹਾਂਜੀ ਹਾਂਜੀ
ਤੇ ਦੁੱਧ ਜਿਹੜਾ ਢਾਈ ਤਿੰਨ ਤਿੰਨ ਕਿਲੋ ਦੇ ਏੜ ਗੇੜ ਬੌਲਾ ਜਿਹੜਾ ਚੋਇਆ ਏ।
ਹਾਂਜੀ ਹਾਂਜੀ ਹਾਂਜੀ
ਤੇ ਵੇਖ ਲਓ ਚੋਇਆ ਵੀ ਮੈਂ ਕਿੰਨੀ ਬਣੀ ਬੈਠੀ ਆ।
ਹਾਂਜੀ।
ਖੁੱਲ ਕੇ ਵੀਰ ਜੀ ਨੂੰ।
ਲਓ।
ਲਓ ਜੀ, ਕਿਆ ਬਾਤਾਂ ਏ। ਲਓ ਜੀ, ਬਹੁਤ ਸੋਹਣੀ ਆ, ਤੀਜਾ ਸੂਆ, ਰੇਟ ਦੇ ਹਿਸਾਬ ਨਾਲ ਸੋਹਣੀ, ਮਗਰ ਕੱਟੀ ਮੋਰਾ ਨਸਲ ਦੀ ਆ ਗਈ। ਪੇਠ ਪੁੜਾ ਵੇਖੋ ਮੱਝ ਦਾ ਕਰਮਾਂ ਵਾਲੀ ਦਾ, ਕਿਆ ਬਾਤਾਂ ਲਾਈ ਬੈਠੀ ਥੱਲਿਓਂ। ਤੇ ਜਿਹੜੀ ਅਡਰ ਕੁਆਲਿਟੀ ਆ ਬਿਲਕੁਲ ਐ ਪੱਧਰ ਲਾਈ ਬੈਠੀ ਕਰਮਾਂ ਵਾਲੀ ਸੱਜਣੋ, ਬਿਲਕੁਲ ਪੱਧਰ। ਲਓ ਜੀ, ਬਿੱਲੀ ਮਣਕੀ ਅੱਖ। ਲਓ ਜੀ, ਲਓ ਜੀ, ਮੱਝ ਸੋਹਣੀ ਆ, ਰੇਟ ਦੇ ਹਿਸਾਬ ਨਾਲ ਸੱਜਣੋ ਸੋਹਣੀ ਆ। ਮੈਂ ਕੀਮਤ ਲੱਖ ਵੀ ਹੈਗੀ ਆ, ਅੱਸੀ ਵੀ ਹੈਗੀ ਆ, ਸੱਤਰ ਵੀ, ਜਿੰਨਾ ਵੀ ਗੁੜ ਪਾਵਾਂਗੇ ਓਨਾ ਹੀ ਮਿੱਠਾ ਆ ਜਾਊਗਾ। ਤੇ ਸੋਹਣੀ ਆ ਮੱਝ, ਤੀਜਾ ਸੂਆ। ਠੀਕ ਆ ਜੀ। ਲਓ ਜੀ, ਬਹੁਤ ਸੋਹਣੀ ਆ। ਤੇ ਬਾਕੀ ਰਹਿ ਗਈ ਇਹਦੇ ਰੇਟ ਦੀ ਗੱਲ, ਕਿੰਨੇ ਦੀ ਦੇ ਦਈਏ ਵੀਰੇ?
ਪਚਾਸੀ ਦੀ ਦੇ ਦਈਏ ਵੀਰ ਜੀ।
ਖੁੱਲੀ ਛੋਟ ਕਰਦੇ ਭਰਾ,
ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ, ਬਿਆਸੀ ਦੀ ਦੇ ਦਈਏ।
ਹੋਰ ਛੱਡ ਦੇ, ਪੂਰੇ ਕਰ,
ਹਜ਼ਾਰ ਹੋਰ ਜਾਣ ਤੋਂ ਪੂਰੇ ਦੀ ਦੇ ਦਈਏ ਅੱਸੀ ਦੀ।
ਅੱਸੀ ਚੋਂ ਹਜ਼ਾਰ ਛੱਡ ਦੇ ਯਾਰ, ਛੱਡ ਦੇ ਯਾਰ।
ਮਾਨ ਤਾਨ ਕਰਦਾ ਘਰ ਜਾਣ ਦੋ, ਕੋਈ ਗੱਲ ਨਹੀਂ।
ਲਓ ਭਾਈ, ਇਹ ਅੱਸੀ ਚੋਂ ਵੀ ਹਜ਼ਾਰ ਛੱਡਿਆ ਹਨਾ।
ਹਜ਼ਾਰ ਛੋੜ। ਹਾਂਜੀ ਹਾਂਜੀ ਹੋ ਜੀ।
ਲਓ ਭਾਈ ਸੱਜਣੋ, ਅੱਸੀ ਚੋਂ ਵੀ ਹਜ਼ਾਰ ਕਹਿੰਦਾ ਹੋਰ ਛੱਡ ਦਿੰਦੇ ਆ।
ਹਾਂਜੀ ਹਾਂਜੀ ਕੱਟੀ ਮਗਰ ਆ ਗਈ, ਜ਼ੋਰ ਜ਼ੋਰ ਪਾ ਕੇ ਪ੍ਰੋਪਰ।
ਤੇ ਕੱਟੀ ਮਗਰ ਜੇ ਦੇਖ ਸਕਦੇ, ਗਿੱਲਾ ਨਾੜੂ, ਬਿਲਕੁਲ ਗਿੱਲਾ ਨਾੜੂ।
ਹਾਂਜੀ, ਗਿੱਲਾ ਨਾ।
ਤੇ ਟਾਈਮ ਸਿਰ ਫੱਟੇ ਚੁੱਕ ਦਿਓ।
ਹਾਂਜੀ ਹਾਂਜੀ ਪੂਰੀ ਮੈਂ ਤੇਰਾ।
ਮੈਂ ਇਹੋ ਜਿਹੀ ਨਹੀਂ, ਬਿਲਕੁਲ ਵੇਖ ਲਓ ਹਵਾਨਾ ਵੂਨਾ ਕਿੱਡੀ ਸੋਹਣੀ ਬਣਤਰ ਆ। ਲਓ ਜੀ, ਕਿਆ ਬਾਤਾਂ। ਤੇ ਉਧਰੋਂ ਦੂਜੀ ਮੈਂ ਵੀ ਦੇਖ ਸਕਦੇ ਜੀ।
ਹਾਂਜੀ,
ਇਹ ਫਿਰ ਕਿੰਨਵਾਂ ਸੂਆ ਵੀਰ ਜੀ ਆ?
ਇਹ ਤੀਸਰਾ ਸੂਆ ਵੀਰ ਜੀ,
ਦੁੱਧ ਕਿੰਨਾ ਵੀਰ ਜੀ ਪੱਕਾ ਹੋਊਗਾ?
ਸਾਢੇ ਨੌ ਕਿਲੋ ਪੱਕਾ ਪੱਕਾ ਪੱਕਾ, ਚੋਣ ਵਧੀਆ ਬਿਲਕੁਲ।
ਪੱਕਾ ਚੋਣ ਪੋਲੀ। ਤੇ ਬੱਚਾ ਹੈਗਾ?
ਨਹੀਂ, ਬੱਚਾ ਮਰ ਗਿਆ ਜੀ, ਬੱਚਾ ਮਰ ਗਿਆ।
ਬੱਚਾ ਮਰ ਗਿਆ। ਕਿੰਨੇ ਦਿਨ ਹੋ ਗਏ ਮਰੇ ਨੂੰ?
ਇਹ ਮਰੇ ਨੂੰ ਅੱਠ ਦਸ ਦਿਨ ਹੋ ਗਏ ਤੇ ਸੂਈ ਲਾ ਲਓ ਤੇਈਆਂ ਚੌਹਾਂ ਦਿਨਾਂ ਦੀ।
ਮਹੀਨੇ ਤੋਂ ਅੰਦਰ ਹੀ ਆ।
ਹਾਂਜੀ ਹਾਂਜੀ ਮਹੀਨੇ ਤੋਂ ਅੰਦਰ।
ਠੰਡ ਬੜੀ ਪਈ ਆ, ਠੰਡ ਨਾ।
ਹਾਂਜੀ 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 ਠੰਡ ਬੜੀ ਪਈ।
ਤੇ ਮਿਲਦੀ ਕਿਵੇਂ ਵੀਰੇ ਹੁਣ?
ਮਿਲਦੀ ਵੀਰ ਜੀ ਪਹਾੜੇ ਤੇ।
ਦੋਵੇਂ ਟਾਈਮ ਹੀ ਇਸ ਤਰ੍ਹਾਂ ਹੀ, ਕੋਈ ਟੀਕਾ ਸ਼ਿਕਾ ਨਹੀਂ ਹਨਾ।
ਹਾਂ, ਫੁੱਲ ਪਹਾੜੇ ਤੇ ਹਰਿਆ ਨਾ, ਕੋਈ ਨਹੀਂ ਠੀਕ ਆ। ਹਾਂਜੀ, ਸਿੰਘ ਬੜਾ ਕਮਾਲ ਦਾ।
ਸਿੰਘ ਬੜਾ ਕਮਾਲ ਦਾ ਲੱਗਾ ਵੀਰੇ ਹਨਾ, ਬਿਲਕੁਲ ਰਿੰਗੀ ਸਿੰਘੀ ਆ, ਕੁੰਡ ਵੇਖ ਮੁੜੇ, ਕੱਦ ਵੀ ਬੜਾ ਵੱਡਾ, ਤੇਰੇ ਜਿੱਡੀ ਆ, ਤੇਰੇ ਮੋਢੇ ਤੇ ਆਉਂਦੀ ਆ।
ਮੈਂ ਵੀ ਪੂਰੀ, ਹਾਂਜੀ, ਪੂਰੀ ਜੈਡ, ਕੱਦ ਵੀ ਬੜਾ। ਹਾਂਜੀ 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 ਮੋਢੇ ਤੇ ਆਉਂਦੀ ਹੈ।
ਖੁੱਲ ਗਏ ਵੀਰੇ, ਕਰਾਈਏ।
ਜੇ ਅੱਜ ਬੱਚਾ ਹੁੰਦਾ ਫਿਰ ਮੁੱਲ ਪੈਣੇ ਕਰਮਾਂ ਵਾਲੀ ਦਾ। ਚਲੋ।
ਜੇ ਬੱਚਾ ਦਾ ਫਿਰ ਲੱਖ ਮੁੱਲ ਕਰਨਾ ਸੀ ਵੀਰੇ ਤੂੰ ਵੀ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਕਿਆ ਬਾਤਾਂ ਸੱਜਣੋ, ਮੱਝ ਦੀ ਜਿੰਨੀ ਸਿਫਤ ਗੱਲ ਓਨੀ ਥੋੜੀ, ਕਿਉਂਕਿ ਦੁੱਧ ਵੀ ਦਸ ਕਿਲੋ ਕਹਿੰਦੇ ਹੈਗਾ ਥੱਲੇ, ਸਾਢੇ ਨੌ ਕਿਲੋ ਚੋ ਕੇ ਖੜਿਓ। ਚੋਣ ਚਾਣ ਚੰਗੀ ਆ, ਕੋਈ ਫੁਹਾਰਾ ਸ਼ੁਹਾਰਾ ਨਹੀਂ ਆ। ਤੇ ਸਿੰਗ ਵੇਖੋ ਤੇ ਕੱਦ ਵੇਖੋ, ਵਜਨ ਦੇ ਵਿੱਚ ਜਿਹੜਾ ਇਹ ਵੇਖ ਸਕਦੇ ਤੁਸੀਂ ਪੰਤਾਲੀ ਹਜ਼ਾਰ ਰੁਪਈਏ ਦੀ ਮੱਝ ਵਜਨ ਦੇ ਵਿੱਚ ਹੀ ਆ ਸੱਜਣੋ। ਖੁੱਲੇ ਜੇਰੇ ਨਾਲ ਚਾਲੀ ਪੰਜਾਹ ਹਜ਼ਾਰ ਦੀ ਮੈਂ ਆ ਦੂਜੇ ਬੰਨੇ, ਕਿੱਡਾ ਵਜਨ ਲੱਗਾ ਤੇ ਮੋਢੇ ਦੇ ਵੀਰ ਦੇ ਆਉਂਦੀ ਆ। ਤੇ ਪੂਛ ਵੇਖੋ ਬਿਲਕੁਲ ਥੱਲੇ ਤਿੱਕਰ ਨਾਲ ਧੂਵੀਂ, ਕਾਲੀ ਜੱਟ ਬਲੈਕ ਆ, ਮੋਹਰਾ ਦੇ ਵਿੱਚ ਆਉਂਦੀ ਹਨਾ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤਾਂ ਹੈ। ਲਓ ਸੱਜਣੋ, ਕਰ ਲਓ ਦਰਸ਼ਨ ਕਰਮਾਂ ਵਾਲੀ ਦੇ। ਕੱਦ ਕਾਠ ਵੱਡਾ ਆ ਗਿਆ। ਲਓ ਜੀ, ਬੰਦ ਹੋਈ। ਲਓ ਜੀ, ਪਿੱਛੋਂ ਆਰਡਰ ਕੁਆਲਿਟੀ ਵੇਖ ਲਓ, ਕਰਮਾਂ ਵਾਲੀ ਫੱਟੇ ਲਾਈ ਬੈਠੀ ਦੇਖ ਲਓ ਹਨਾ। ਕੱਲਾ ਕੱਲਾ ਥਾਣ ਆ ਤੇ ਬਹੁਤ ਸੋਹਣਾ ਥਾਣ ਆ, ਤੇ ਚੋਣ ਵੀ ਚੰਗੀ ਪੋਲੀ ਹੋਊਗੀ ਹਨਾ।
ਹਾਂਜੀ ਬੜੀ ਚਵਾਈ ਵਧੀਆ ਲੱਗੀ ਹੈ। ਹਾਂਜੀ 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 ਬਿਲਕੁਲ ਖਰੀ ਹੈ ਜੀ, ਚੋਣ ਖਰੀ।
ਇਹ ਕਿਆ ਬਾਤਾਂ ਨੇ, ਕਿੰਨਾ ਪੰਡ ਲੇਵਾ ਲਾਈ ਬੈਠੀ ਕਰਮਾਂ ਵਾਲੀ ਹਨਾ, ਥੱਲੇ ਪੂਰਾ।
ਹਾਂਜੀ ਹਾਂਜੀ
ਤੇ ਕੱਦ ਕਾਠ ਵੇਖ ਸੋਹਣੀ।
ਹਾਂਜੀ ਹਾਂਜੀ
ਫਿਰ ਮੁੱਲ ਕਿੰਨਾ ਕਰ ਦਈਏ?
ਜੇ ਬੱਚਾ ਹੁੰਦਾ ਫਿਰ ਤਾਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਬਾਹਠ ਦੀ ਦੇ ਦਈਏ ਜੀ।
ਹਾਂ, ਬਾਹਰ ਦੀ ਹੋਰ ਕਰੀਏ, ਖੁੱਲਾ ਕਰ ਦਈਏ, ਚੱਲ ਹੋਰ ਜਾਣ ਦਈਏ।
ਹਾਂਜੀ, ਸੱਠ ਦੀ ਦੇ ਦਈਏ, ਦੋ ਹੋਰ ਜਾਣ ਦੋ, ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਹੈ, ਪਚਵੰਜਾ ਦੀ।
ਹਾਂ, ਪਚਵੰਜਾ ਦੀ ਦੇ ਦਾਂਗੇ, ਕੋਈ ਹਜ਼ਾਰ ਨਹੀਂ ਕੋਈ।
ਲਓ ਸੱਜਣੋ, ਪਚਵੰਜਾ ਦੀ, ਇਹ ਤੇ ਮੁਫਤ ਵਾਲਾ ਕੰਮ ਫ੍ਰੀ ਵਾਲਾ ਹੋਗਾ ਜੇ।
ਹੂੰ ਹਾਂਜੀ
ਪੰਜਾਹ ਹਜ਼ਾਰ ਦੀ ਦੂਜੇ ਬੰਨੇ ਸਾਰਾ ਸਿਆਲ ਕੁੱਟ ਕੇ ਚੋ ਕੇ ਪੀ ਗਏ ਤੇ ਜਿਹੜੇ ਮਰਜ਼ੀ ਬੰਨੇ ਨੂੰ ਵੇਚ ਦਿਓ, ਕਰਮਾਂ ਵਾਲੀ ਨੂੰ ਕੁਛ ਨਹੀਂ ਆਂਦੀ, ਘਾਟਾ ਨਹੀਂ ਪਾਉਂਦੀ।
ਹਾਂਜੀ ਹਾਂਜੀ ਤੇ ਖੁੱਲਾ ਮਾਨ ਤਾਨ ਹੋਊਗਾ, ਫੋਨ ਕੋਈ ਲਾਵੇ, ਮਾਨ ਕਰਾਂਗੇ ਫੁੱਲ।
ਹਾਂ ਲਓ ਜੀ, ਕਿਆ ਬਾਤਾਂ, ਵੀਰ ਨੇ ਚੀਜ਼ ਲਿਆਂਦੀ ਲੱਭ ਕੇ ਸਿਰਾ ਏ, ਗਲਤ ਨਹੀਂ ਆਖਣਾ ਚਾਹੀਦਾ।
ਹਾਂਜੀ
ਕੱਦ ਕਾਠ ਵੱਡਾ ਸੱਜਣੋ, ਪਚਵੰਜਾ ਦੀ ਮਿਲ ਜੂ। ਤੀਜੇ ਨੰਬਰ ਤੇ ਵਹਿੜ ਆ ਗਈ ਹਨਾ, ਗੱਬਣ ਗੱਬਣ ਆ ਗਈ ਸਿੰਗਾਂ ਵਾਲੀ ਡੱਬੀ।
ਹਾਂਜੀ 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 ਸਿੰਗਾਰ। ਹਾਂਜੀ
ਇਹ ਵੀ ਚੰਗਾ ਥਾਂ ਲੇਵਾ ਲਾਈ ਬੈਠੀ ਸੱਜਣੋ, ਦੇਖ ਸਕਦੇ ਜੀ।
ਹਾਂਜੀ
ਖੁੱਲ ਕੇ ਵੀਰੇ ਨੂੰ ਵੀ। ਲਓ ਜੀ, ਤੇ ਇਹ ਕਿੰਨਾ ਕੁ ਸਮਾਂ ਰਹਿ ਗਿਆ ਵੀਰ ਸੂਣ ਚ?
ਇਹ ਕੱਲ ਪਰਸੋਂ ਦੇ ਵਿੱਚ ਵਿੱਚ ਸੂ ਪਊਗੀ, ਕੱਲ ਨੂੰ ਸੂਪੇ, ਪਰਸੋਂ ਸੂਪੇ।
ਦੋ ਤਿੰਨ, ਅੱਛਾ ਦੋ ਤਿੰਨਾਂ ਦੇ ਨਾਲ ਸੂਹ ਪਊਗੀ ਹਨਾ।
ਹਾਂਜੀ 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 ਹਾਂਜੀ
ਕਿਆ ਬਾਤਾਂ। ਲਓ ਜੀ ਲਓ, ਤੋਰਾ ਤਾਰਾ ਸੱਜਣੋ ਇਹਦਾ ਵੀ ਬਾਹਲਾ ਚੰਗਾ ਏ ਤੇ ਥਣ ਲੇਵਾ ਚੰਗਾ ਬੰਨੀ ਬੈਠੀ ਅੰਮੋ, ਦੇਖ ਸਕਦੇ ਜੀ। ਲਾਇਓ ਮੋੜ ਲਿਆਓ ਜੀ, ਸਿੰਘ ਸਿੰਘ ਹੈਗੇ ਜੇ ਤੇ ਹੈਗੀ ਗੋਲ ਮਟੋਲ ਜੀ ਜੇ, ਸੂੰਦੀ ਨਹੀਂ ਅਜੇ ਦੋ ਤਿੰਨ ਦਿਨ, ਇਹ ਤੇ ਬਣ ਬਣ ਕਮਲੀ ਹੋ ਜੂ ਹੋਰ। ਲਓ ਜੀ, ਕਿਆ ਬਾਤਾਂ। ਇਹਦਾ ਫਿਰ ਵੀਰੇ ਮੁੱਲ ਛੱਤੀ ਚੌਂਤੀ ਦੀ, ਹੋਰ ਕਰ ਦੋਗੇ ਜੀ?
ਛੱਤੀ ਕਰ ਲਈਏ, ਚੌਂਤੀ ਦੀ ਦੇ ਦਈਏ, ਤੇ ਤੇਤੀ ਦੀ ਦੇ ਦਈਏ,
ਹੋਰ ਕਰ ਦੋ, ਕਰ ਦੋ ਬੱਤੀ ਦੀ।
ਬੱਤੀ ਦੀ ਦੇ ਦਿੰਦੇ। ਹਾਂ ਨਾ, ਬੱਤੀ ਦੀ।
ਵੇਖ ਲਓ ਤੁਹਾਡੀ ਖੁਸ਼ੀ ਆ, ਨਹੀਂ ਲੱਭਣੀ।
ਹਾਂਜੀ, ਲੱਭਣੀ ਨਹੀਂ ਇਹਨੇ ਦੀ, ਪਰ ਇਹ ਮੁੱਲ ਨਹੀਂ ਲੱਭਦਾ।
ਲਓ ਭਾਈ ਸੱਜਣੋ ਬੱਤੀ ਹਨਾ, ਠੀਕ ਹੈ, ਕਿਆ ਬਾਤ ਹੈ।
ਹਾਂਜੀ, ਠੰਡੀ ਵੀ ਆ। ਹਾਂਜੀ ਹਾਂਜੀ ਹਾਂਜੀ
ਬੱਤੀ ਹਜ਼ਾਰ ਦੀ ਡੱਬੀ, ਉਹ ਵੀ ਵੈੜ ਪਲੂਣ।
ਹਾਂਜੀ ਹਾਂਜੀ ਹਾਂਜੀ
ਤੇ ਇਹ ਦੀ ਕੀ ਡਿਟੇਲ ਹੈ ਬਈ?
ਇਹਦੇ ਥੱਲੇ ਵੀਰ ਜੀ ਸਾਢੇ ਛੇ ਕਿਲੋ ਦੁੱਧ ਪੂਰਾ, ਤੇ ਬੱਤੀਆਂ ਤੇਤੀਆਂ ਦਿਨਾਂ ਦੀ ਬਣੀ ਵੀ ਆ, ਪਰ ਆਪਾਂ ਖਾਲੀਆਂ ਚ ਲਈ ਆ।
ਅੱਛਾ ਠੀਕ ਆ, ਇਹਨੂੰ ਖੁੱਲ ਗਏ ਸੱਤ ਕਿਲੋ ਦੁੱਧ ਆ, ਸਾਢੇ ਛੇ ਦੀ ਕੋਈ ਭਾਵੇਂ ਗਰੰਟੀ ਤੇ ਚੋਣ ਚੰਗੀ ਹੈ ਨਾ, ਚੋਣ ਓਕੇ।
ਹਾਂਜੀ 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 ਵਧੀਆ ਵਧੀਆ ਵੀਰ ਜੀ। ਹਾਂਜੀ ਹਾਂਜੀ ਭਾਵੇਂ ਬਿਨਾਂ ਪਹਾੜੇ ਤੋਂ ਚੋਲ ਗਏ, ਭਾਵੇਂ ਪਹਾੜੇ ਤੋਂ ਚੋਲ ਗਏ।
ਲਓ ਜੀ ਦੂਜਾ ਸੂਆ
ਇਹ ਪਹਿਲਣ ਆ ਜੀ ਇਹ।
ਐਰ ਕੀ ਪਹਿਲਣ ਤੇ ਗਾਂ ਦੂਜੇ ਸੂਏ ਨੂੰ ਫੇਰ ਨਾਲ ਆਸ ਹੋਈ ਆ, ਕੋਈ ਮਹੀਨਾ ਖੰਡ ਹੋ ਗਿਆ ਵੀਰ।
ਹਾਂਜੀ ਹਾਂਜੀ ਇੱਥੇ ਕਦੋਂ ਹੋਈ ਗਏ।
ਹਾਂ ਲਓ ਜੀ ਸੱਜਣੋ, ਕਿਆ ਬਾਤਾਂ ਹੈ।
ਵੱਛੀ ਬੜੀ ਪਿਆਰੀ ਆ ਜੀ, ਰਾਜੀ ਰੂਜੀ ਬੜੀ,
ਹਾਂ ਡੱਬੀ ਚੋਣ ਚਾਣ ਬੜੀ ਸੋਹਣੀ ਆਂਦੇ ਵੀਰ ਹੋਣੀ।
ਤੇ ਮੁੱਲ ਇਹਦਾ ਕੋਈ ਨਹੀਂ
ਲਓ ਮੁੱਲ ਮੁਫਤ, ਕਿਆ ਬਾਤਾਂ ਹੈ, ਮੁਫਤ ਫਿਰ ਤੇ ਮੌਜ ਲੱਗ ਜੂ।
ਮੋਹ ਤੇ। ਹਾਂਜੀ,
ਲਓ ਜੀ ਵੀਰ ਕਹਿੰਦਾ ਮੁਫਤ ਕਰਤੀ, ਕਿੰਨੀ ਕੁ ਮੁਫਤ ਕਰਤੀ ਜੇ ਪਾਈਏ ਨੌ ਦੀ,
ਨੌ ਦੀ ਦੇ ਦਈਏ, ਅੱਠ ਦੀ ਦੇ ਦਈਏ,
ਹੋਰ ਵੀ ਮੈਂ ਨਾ ਫਿਰ ਤੇ ਮੌਜਾਂ ਲੱਗੀਆਂ ਤੇ ਸੱਤ ਹਜ਼ਾਰ ਦੀ ਸਿਰਫ,
ਸੱਤ ਦੀ ਜਾਣ ਦੋਗੇ, ਭੈਣ ਭਰਾ ਨਜ਼ਾਰੇ ਲਵੇ। ਸੱਤ ਹਜ਼ਾਰ ਦੀ ਸਿਰਫ, ਝੁੰਗਾ ਹੀ ਆ।
ਵਾਕਈ ਫ੍ਰੀ ਵਾਲਾ ਕੰਮ ਕਰਤਾ ਹਨਾ।
ਹਾਂਜੀ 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 ਫ੍ਰੀ ਵਾਲਾ ਕੰਮ ਕਰਦਾ।
ਦੁੱਧ ਵੀ ਕਿੰਨਾ? ਸੱਤ ਕਿਲੋ।
ਸੱਤ ਕਿਲੋ।
ਲਓ ਸੱਜਣੋ, ਇਹ ਤੋਂ ਘੱਟ ਤੇ ਫਿਰ ਤੁਹਾਨੂੰ ਵਾਰਾ ਫੜੀਆਂ ਜਾ ਜਿਹੜੀਆਂ ਹੁੰਦੀਆਂ ਉਹ ਮਿਲਣੀ ਜੇ।
ਹਾਂਜੀ ਹਾਂਜੀ ਹਾਂਜੀ।
ਸੱਤ ਕਿਲੋ ਦੁੱਧ ਤੇ ਸੱਤ ਹਜ਼ਾਰ ਦੀ ਮੌਜਾਂ ਲੱਗ ਜਾਣਗੀਆਂ।
ਸੱਤ ਹਜ਼ਾਰ।
ਟਾਈਮ ਸਿਰ ਫੱਟੇ ਚੁੱਕ ਦਿਓ, ਪਿੰਡ ਭਾਈ ਕੇ ਲੱਧੂ ਪਹੁੰਚ ਕੇ ਮੇਲਾ ਲੁੱਟ ਲਿਓ। ਵਹਿੜਾਂ ਦੋਵੇਂ ਚੰਗੀਆਂ ਏ ਤੇ ਮਈਆਂ ਵੀ ਦੋਵੇਂ ਚੰਗੀਆਂ, ਨਗੀਨੇ ਚਾਰੇ ਟੌਪ ਦੇ ਤੇ ਰੇਟ ਨਾਰਮਲ ਆ, ਇਹ ਤੋਂ ਜਾਇਜ਼ ਨਹੀਂ ਮਿਲਣਾ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰੱਖਾ।